Recent Times ਦੇ ਪ੍ਰੋਗਰਾਮ ਰਮਜ਼ਾਨ ਸਪੈਸ਼ਲ ਦੇ ਵਿੱਚ ਅੱਜ ਫੇਰ ਖੁਸ਼ਾਮਦੀਦ ਕਹਿਣਾ ਆਪ ਸਭ ਨੂੰ। ਅੱਜ ਫੇਰ ਸਾਡੇ ਨਾਲ ਮੌਲਾਨਾ ਮੁਫਤੀ ਦਿਲਸ਼ਾਦ ਕਾਸਮੀ ਸਾਹਿਬ ਮੌਜੂਦ ਨੇ ਸਟੂਡੀਓ ਦੇ ਵਿੱਚ। ਔਰ ਅੱਜ ਦਾ ਜੋ ਟੌਪਿਕ ਹੈ ਸਾਡਾ, ਅੱਜ ਦਾ ਟੌਪਿਕ ਹੈ ਪਹਿਲਾ ਅਸ਼ਰਾ ਰਹਿਮਤ, ਦੂਸਰਾ ਮਗਫਿਰਤ।
ਰਹਿਮਤ। ਦੂਸਰਾ ਮਗਫਿਰਤ।
ਪਹਿਲਾ ਅਸ਼ਰਾ ਜੋ ਲੰਘ ਚੁੱਕਿਆ ਹੈ, ਜੋ ਰਹਿਮਤ ਦਾ ਅਸ਼ਰਾ ਸੀਗਾ, ਉਹ ਅੱਜ ਲੰਘ ਚੁੱਕਿਆ ਹੈ ਔਰ ਮਗਫਿਰਤ ਦਾ ਅਸ਼ਰਾ ਸ਼ੁਰੂ ਹੋਣਾ ਹੈ। ਆਪਾਂ ਗੱਲ ਕਰਦੇ ਹਾਂ ਮੌਲਾਨਾ ਮੁਫਤੀ ਦਿਲਸ਼ਾਦ ਕਾਸਮੀ ਸਾਹਿਬ ਦੇ ਨਾਲ ਔਰ ਪੁੱਛਦੇ ਹਾਂ ਇਹਨਾਂ ਨੂੰ ਕਿ ਇਸ ਅਸ਼ਰੇ ਦੇ ਵਿੱਚ ਕੀ ਕਰਨਾ ਚਾਹੀਦਾ ਹੈ, ਕੀ ਇਹਦਾ ਮਕਸਦ ਹੈ, ਅੱਲਾ ਨੇ ਕੀ ਇਹਦੀ ਫਜ਼ੀਲਤ ਦੱਸੀ ਹੈ ਔਰ ਕਿਵੇਂ ਇਹ ਅਸ਼ਰਾ ਸਾਨੂੰ ਗੁਜ਼ਾਰਨਾ ਚਾਹੀਦਾ ਹੈ। ਆਓ ਆਪਾਂ ਸਭ ਤੋਂ ਪਹਿਲਾਂ welcome ਕਹੀਏ ਤੇ ਨਾਲ ਇਹਨਾਂ ਤੋਂ ਇਸ ਅਸ਼ਰੇ ਦੇ ਬਾਰੇ ਆਪਾਂ ਜਾਣਕਾਰੀ ਲਈਏ। ਮੁਫਤੀ ਸਾਹਿਬ, ਸਭ ਤੋਂ ਪਹਿਲਾਂ welcome ਤੁਹਾਡਾ Recent Times ਇਸ ਪ੍ਰੋਗਰਾਮ ਦੇ ਵਿੱਚ। ਬਾਰ-ਬਾਰ ਤੁਹਾਨੂੰ ਤਕਲੀਫ ਦਿੰਦੇ ਹਾਂ, ਬਾਰ-ਬਾਰ ਤੁਸੀਂ ਆਉਂਦੇ ਹੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸਰ, ਅੱਜ ਜੋ ਦੂਸਰਾ ਅਸ਼ਰਾ ਹੈ ਮਗਫਿਰਤ ਦਾ, ਉਹਦੇ ਤੇ ਮੈਂ ਚਾਹੂੰਗਾ ਕਿ ਤੁਸੀਂ ਰੋਸ਼ਨੀ ਪਾਓ।
ਬਹੁਤ ਬਹੁਤ ਸ਼ੁਕਰੀਆ ਮਾਮੂਨ ਭਾਈ ਦਾ। ਬਲਕਿ ਇਸ ਨੂੰ ਤਕਲੀਫ ਨਾ ਕਿਹਾ ਜਾਵੇ, ਇਸ ਨੂੰ ਸਆਦਤਮੰਦੀ ਕਿਹਾ ਜਾਵੇ ਕਿ ਸਾਨੂੰ ਕੁਛ ਨਾ ਕੁਛ ਲਬ ਕੁਸ਼ਾਈ ਦਾ ਮੌਕਾ ਮਿਲਦਾ ਹੈ। ਉਸ ਦੇ ਅੰਦਰ ਉਹ ਸਾਡੀ ਜ਼ਾਤ ਨੂੰ ਵੀ ਨਫਾ ਹੁੰਦਾ ਹੈ ਔਰ ਇਨਸ਼ਾਅੱਲਾ ਸਾਡੇ ਬਹੁਤ ਸਾਰੇ ਭਾਈਆਂ ਨੂੰ ਵੀ ਇਸ ਦਾ ਨਫਾ ਹੋਊਗਾ। ਔਰ ਅੱਲਾਹ ਤਾਲਾ ਸਾਡੇ ਇਸ ਪ੍ਰੋਗਰਾਮ ਨੂੰ ਜੋ ਚੱਲ ਰਿਹਾ ਮਾਸ਼ਾਅੱਲਾ ਕੰਟੀਨਿਊ, ਇਸ ਨੂੰ ਕਬੂਲ ਵੀ ਫਰਮਾਵੇ। ਅਲਬੱਤਾ ਰਮਜ਼ਾਨੁਲ ਮੁਬਾਰਕ ਦਾ ਜੋ ਇਹ ਮਹੀਨਾ ਚੱਲ ਰਿਹਾ ਹੈ, ਅਲਹਮਦੁਲਿੱਲਾਹ ਇਹ ਪੂਰਾ ਮਹੀਨਾ ਹੀ ਅੱਲਾਹ ਤਾਲਾ ਦੀ ਤਰਫ ਤੋਂ ਉੱਮਤ ਮੁਸਲਿਮਾ ਨੂੰ ਇੱਕ ਬਹੁਤ ਬੜੀ ਨੇਮਤ ਹੈ ਕਿ ਅੱਲਾਹ ਤਾਲਾ ਨੇ ਇਸ ਮਾਹ ਮੁਬਾਰਕ ਦੇ ਅੰਦਰ ਅੱਲਾਹ ਤਾਲਾ ਨੇਕੀਆਂ ਦਾ ਰੇਟ ਵਧਾ ਦਿੰਦੇ ਨੇ ਔਰ ਇਸੇ ਤਰੀਕੇ ਨਾਲ ਅੱਲਾਹ ਤਾਲਾ ਗੁਨਾਹਾਂ ਦੀ ਮਾਫੀ ਦਾ ਆਮ ਐਲਾਨ ਫਰਮਾਉਂਦੇ ਨੇ। ਵੈਸੇ ਤਾਂ ਇਹ ਪੂਰਾ ਮਹੀਨਾ ਹੀ ਇਸ ਨੂੰ ਗੁਨਾਹਾਂ ਦੀ ਬਖਸ਼ਿਸ਼ ਦੇ ਨਾਲ ਔਰ ਇਸੇ ਤਰੀਕੇ ਨਾਲ ਜੋ ਹੈ ਨੇਕੀਆਂ ਦੀ ਬੜ੍ਹੋਤਰੀ ਦੇ ਨਾਲ, ਨੇਕੀਆਂ ਦੇ ਇਜ਼ਾਫੇ ਦੇ ਨਾਲ ਇਸ ਦਾ ਤਾਲੁਕ ਹੈ। ਲੇਕਿਨ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਦੀ ਹਦੀਸ ਪਾਕ ਦੇ ਮੁਤਾਬਿਕ ਅਗਰ ਅਸੀਂ ਦੇਖੀਏ, ਆਪ ਸੱਲੱਲਾਹੁ ਅਲੈਹਿ ਵਸੱਲਮ ਨੇ ਇਸ ਪੂਰੇ ਮਾਹ ਮੁਬਾਰਕ ਨੂੰ ਤਿੰਨ ਪਾਰਟ ਦੇ ਅੰਦਰ ਤਕਸੀਮ ਕੀਤਾ ਹੈ, ਤਿੰਨ ਹਿੱਸੇ ਕੀਤੇ ਨੇ। ਪਹਿਲੇ 10 ਦਿਨ ਉਹਨਾਂ ਨੂੰ ਆਪ ਨੇ ਰਹਿਮਤ ਫਰਮਾਇਆ ਔਰ ਦੂਸਰੇ 10 ਦਿਨ ਆਪ ਨੇ ਕਿਹਾ ਕਿ ਮਗਫਰਤ ਦੇ ਨੇ, ਬਖਸ਼ਿਸ਼ ਦੇ ਨੇ, ਔਰ ਤੀਸਰੇ ਜਿਹੜੇ 10 ਦਿਨ ਨੇ ਜਾਂ 9 ਦਿਨ ਜਾਂ 10 ਦਿਨ ਜੋ ਸਾਨੂੰ ਮਿਲਣਗੇ, ਤੀਸਰਾ ਅਸ਼ਰਾ, ਉਹ ਅੱਗ ਤੋਂ ਖੁਲਾਸੀ ਦਾ ਹੈ। ਇਸੇ ਤਰੀਕੇ ਨਾਲ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਇਸ ਚੀਜ਼ ਦੇ ਅੰਦਰ ਜੋ ਹਦੀਸ ਪਾਕ ਦੇ ਅੰਦਰ ਮਿਲਦਾ ਹੈ ਕਿ ਸਾਨੂੰ ਜੋ ਕਸਰਤ ਕਰਨ ਨੂੰ ਕਿਹਾ ਗਿਆ ਹੈ, ਉਸ ਦੇ ਅੰਦਰ ਲਾ ਇਲਾਹਾ ਇੱਲੱਲਾਹ ਯਾਨੀ ਜ਼ਿਕਰ ਦੀ ਕਸਰਤ ਹੋਵੇ ਔਰ ਇਸਤਿਗਫਾਰ ਦੀ ਕਸਰਤ ਹੋਵੇ। ਇਸਤਿਗਫਾਰ ਦੇ ਮਾਅਨੇ ਹੁੰਦਾ ਹੈ ਮਗਫਰਤ ਚਾਹੁਣਾ, ਜੀ। ਯਾਨੀ ਆਪਣੇ ਖਾਲਿਕ ਤੋਂ, ਆਪਣੇ ਮਾਲਿਕ ਤੋਂ, ਆਪਣੇ ਪੈਦਾ ਕਰਨੇ ਵਾਲੇ ਤੋਂ ਆਪਣੀ ਬਖਸ਼ਿਸ਼ ਦਾ ਮੁਤਾਲਬਾ ਕਰਨਾ ਕਿ ਉਹ ਬੰਦਾ ਖਤਾ ਦਾ ਪੁਤਲਾ ਹੈ। ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਦੀ ਹਦੀਸ ਪਾਕ ਦੇ ਅੰਦਰ ਆਉਂਦਾ ਹੈ, "ਕੁੱਲੁਕੁਮ ਖੱਤਾਊਨ ਵ ਖੈਰੁਲ ਖੱਤਾਈਨ ਅੱਤਵਾਬੂਨ", ਕਿ ਤੁਸੀਂ ਸਾਰੇ ਦੇ ਸਾਰੇ ਖਤਾਕਾਰ ਹੋ, ਗੁਨਾਹਗਾਰ ਹੋ, ਲੇਕਿਨ ਬਿਹਤਰੀਨ ਖਤਾਕਾਰ, ਬਿਹਤਰੀਨ ਗੁਨਾਹਗਾਰ ਉਹ ਹੈ ਜੋ ਆਪਣੀ ਖਤਾ ਦੇ ਉੱਪਰ ਤੋਬਾ ਕਰਦਾ ਰਹੇ। ਕੀ ਕਰਦਾ ਰਹੇ? ਯਾਨੀ ਆਪਣੀ ਬਖਸ਼ਿਸ਼ ਮੰਗਦਾ ਰਹੇ, ਆਪਣੀ ਜੋ ਹੈ ਖਤਾ ਦੇ ਉੱਪਰ ਸ਼ਰਮਿੰਦਗੀ ਕਰਦਾ ਰਹੇ। ਇਸ ਕਰਕੇ ਖਸੂਸੀ ਤੌਰ ਤੇ ਇਸ ਅਸ਼ਰੇ ਨੂੰ ਜੋ ਹੈ ਮਗਫਰਤ ਦੇ ਨਾਲ ਗਹਿਰਾ ਤਾਲੁਕ ਹੈ। ਚੁਨਾਂਚੇ ਅਸੀਂ ਜਦ ਤੋਂ ਅਸੀਂ ਰੋਜ਼ੇ ਰੱਖੇ ਨੇ, ਅੱਲਾ ਦੀਆਂ ਰਹਿਮਤਾਂ ਉਤਰ ਰਹੀਆਂ ਨੇ। ਇਹਦੇ ਅੰਦਰ ਬਾਜ਼ ਲੋਕ ਇਹ ਕੰਡੀਸ਼ਨ ਦੱਸਦੇ ਨੇ, ਬਾਜ਼ ਉਲਮਾ ਨੇ, ਕਿ ਬਾਜ਼ ਲੋਕਾਂ ਲਈ ਜਿਹੜੇ ਬਖਸ਼ੇ ਬਖਸ਼ਾਏ ਨੇ, ਨਾਲ ਦੀ ਨਾਲ ਆਪਣੇ ਗੁਨਾਹਾਂ ਦੀ ਮਗਫਰਤ ਦਾ ਕਰਦੇ ਰਹਿੰਦੇ ਨੇ ਹੱਲ, ਉਹ ਬੰਦਿਆਂ ਲਈ ਤਾਂ ਪੂਰਾ ਰਮਜ਼ਾਨ ਹੀ ਰਹਿਮਤ ਹੀ ਰਹਿਮਤ ਹੈ। ਉਹਨਾਂ ਦੇ ਤਾਂ ਗੁਨਾਹ ਬਖਸ਼ੇ ਹੋਏ ਨੇ, ਮਾਫੀ ਮੰਗਦੇ ਰਹਿੰਦੇ ਨੇ ਔਰ ਇਹ ਬਖਸ਼ਿਸ਼ ਚੱਲੀ ਜਾ, ਰਹਿਮਤਾਂ ਚੱਲੀ ਜਾ ਰਹੀਆਂ ਨੇ, ਦਰਜੇ ਬੁਲੰਦ ਹੋ ਰਹੇ ਨੇ। ਲੇਕਿਨ ਬਹੁਤ ਸਾਰੇ ਲੋਕ ਵਿਚਾਰੇ ਰਮਜ਼ਾਨ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਸਾਰੇ ਗੁਨਾਹਾਂ 'ਚ ਮੁਲੱਵਿਸ ਥੇ, ਬਹੁਤ ਸਾਰੇ ਗੁਨਾਹਾਂ ਦੇ ਅੰਦਰ ਥੇ, ਬਹੁਤ ਸਾਰੇ ਅੱਲਾ ਦੇ ਹੁਕਮ ਟੁੱਟ ਰਹੇ ਥੇ। ਲੇਕਿਨ ਜਦੋਂ ਉਹਨਾਂ ਨੇ ਰਮਜ਼ਾਨ ਸ਼ੁਰੂ ਹੋਇਆ, ਤੋਬਾ ਕਰ ਲਈ, ਆਪਣੇ ਆਪ ਨੂੰ ਨੇਕੀਆਂ ਦੀ ਤਰਫ ਲਿਆਏ। ਅਸੀਂ ਦੇਖਦੇ ਹਾਂ ਮਸਜਿਦਾਂ ਦੇ ਅੰਦਰ ਮਾਸ਼ਾਅੱਲਾ ਭੀੜ ਵੱਧ ਜਾਂਦੀ ਹੈ, ਜ਼ਿਕਰ ਓ ਤਿਲਾਵਤ ਦਾ ਜੋ ਹੈ ਬੜਾ ਮਾਮੂਲ ਹੋ ਜਾਂਦਾ ਹੈ, ਲੋਕ ਜੋ ਨਮਾਜ਼ ਦੇ ਕਰੀਬ ਨਹੀਂ ਲੱਗਦੇ, ਤਹੱਜੁਦ ਗੁਜ਼ਾਰ ਬਣ ਜਾਂਦੇ ਨੇ। ਤਾਂ ਗੋਇਆ ਕਿ ਹੁਣ ਇਹ 10 ਕੁ ਦਿਨ ਜਦੋਂ ਰਹਿਮਤ ਦੀਆਂ ਹਵਾਵਾਂ ਚੱਲੀਆਂ, ਤਾਂ ਉਹਨਾਂ ਦੇ ਕੁਲੂਬ ਦੇ ਅੰਦਰ ਅੱਲਾਹ ਤਾਲਾ ਨੇ ਇੱਕ ਰਿੱਕਤ ਪੈਦਾ ਕਰਤੀ, ਇੱਕ ਨਰਮੀ ਪੈਦਾ ਕਰਤੀ, ਇੱਕ ਨੂਰ ਪੈਦਾ ਕਰਤਾ, ਜਿਸ ਦੇ ਲਈ ਹੁਣ ਇਹ 10 ਦਿਨ ਜਦੋਂ ਗੁਜ਼ਰੇ ਨੇ, ਹੁਣ ਇਹ ਹੈ ਕਿ ਜੋ ਰਹਿਮਤਾਂ ਜੋ ਹੈ ਸਾਡੇ ਉੱਪਰ ਆਈਆਂ ਤੀਆਂ ਅੱਲਾ ਦੀਆਂ, ਹੁਣ ਉਹ ਰਹਿਮਤਾਂ ਨੂੰ ਅੱਲਾਹ ਤਾਲਾ ਜਿਹੜੇ ਸਾਡੇ ਗੁਨਾਹ ਕੀਤੇ ਹੋਏ ਨੇ, ਉਹਨਾਂ ਨੂੰ ਬਖਸ਼ਿਸ਼ਾਂ 'ਚ ਬਦਲਣਗੇ, ਮਗਫਰਤ 'ਚ ਬਦਲਣਗੇ। ਲਿਹਾਜ਼ਾ ਦੂਸਰੇ ਜਿਹੜੇ ਇਹ ਦੂਸਰਾ ਅਸ਼ਰਾ ਹੈ, ਖਸੂਸੀ ਤੌਰ ਤੇ ਸਾਨੂੰ ਇਸ ਦੇ ਅੰਦਰ ਮਗਫਰਤ ਚਾਹੁਣੀ ਚਾਹੀਦੀ ਹੈ ਔਰ ਇਸਤਿਗਫਾਰ ਦੇ ਨਾਲ ਗੁਜ਼ਾਰਨਾ ਚਾਹੀਦਾ ਹੈ। ਔਰ ਇਸਤਿਗਫਾਰ, ਬਲਕਿ ਬਾਜ਼ ਉਲਮਾ ਨੇ ਤਾਂ ਇਹ ਲਿਖਿਆ ਕਿ ਪੂਰਾ ਰਮਜ਼ਾਨ ਹੀ ਨੇਕੀ ਅਗਰਚੇ ਤੋਂ ਥੋੜ੍ਹੀ ਹੋਵੇ, ਲੇਕਿਨ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਸਾਤੋਂ ਗੁਨਾਹ ਨਾ ਹੋਵੇ। ਕੀ ਨਾ ਹੋਵੇ? ਗੁਨਾਹ ਨਾ ਹੋਵੇ। ਅਲਬੱਤਾ ਅੱਲਾਹ ਤਾਲਾ ਗਫੂਰ ਰਹੀਮ ਨੇ ਔਰ ਅੱਲਾਹ ਤਾਲਾ ਹਰ ਗੁਨਾਹ ਨੂੰ ਬਖਸ਼ ਦਿੰਦੇ ਨੇ। ਕਹਿੰਦੇ ਸ਼ਿਰਕ ਦੀ ਮਾਫੀ ਨਹੀਂ ਹੈ, ਅਲਬੱਤਾ ਉਸ ਤੋਂ ਇਲਾਵਾ ਅੱਲਾਹ ਹਰ ਗੁਨਾਹ ਤੋਬਾ ਦੇ ਨਾਲ ਮਾਫ ਕਰ ਦਿੰਦੇ ਨੇ। ਲਿਹਾਜ਼ਾ ਸਾਨੂੰ ਜਿੱਥੇ ਅਸੀਂ ਰਮਜ਼ਾਨ ਦੇ ਰੋਜ਼ੇ ਰੱਖੀਏ, ਜਿੱਥੇ ਅਸੀਂ ਜੋ ਹੈ ਆਪਣੀਆਂ ਨਮਾਜ਼ਾਂ ਦਾ ਇਹਤਮਾਮ ਕਰੀਏ, ਜਿੱਥੇ ਅਸੀਂ ਤਰਾਵੀਆਂ ਦਾ ਇਹਤਮਾਮ ਕਰੀਏ, ਕੁਰਾਨ ਪਾਕ ਦੀ ਤਿਲਾਵਤ ਦਾ ਇਹਤਮਾਮ ਕਰੀਏ, ਥੋੜ੍ਹਾ ਜਿਹਾ ਵਕਤ ਸਾਨੂੰ ਇਹਨਾਂ ਟਾਈਮ ਦੇ ਵਿੱਚੋਂ ਹੀ ਸਾਨੂੰ ਕੱਢ ਲੈਣਾ ਚਾਹੀਦਾ ਹੈ, ਜਿੱਥੇ ਅਸੀਂ ਇੱਕ ਪਾਸੇ ਬੈਠ ਕੇ ਆਪਣੇ ਰੱਬ ਨਾਲ ਲੌ ਲਗਾ ਕੇ ਅਸੀਂ ਇਸਤਗਫਾਰ ਕਰੀਏ, ਮਗਫਰਤ ਕਰੀਏ। ਅਗਰ ਤਾਂ ਅਰਬੀ ਜ਼ੁਬਾਨ 'ਚ ਇਸਤਗਫਾਰ ਹੈ, ਉਹ ਕਰਦਾ ਰਹੇ ਬੰਦਾ ਕਸਰਤ ਦੇ ਨਾਲ, ਵਰਨਾ ਤਾਂ ਜਿਹੜੀ ਜ਼ੁਬਾਨ 'ਚ ਕਹੋ, ਅੱਲਾ ਅਲੀਮ ਬਿਜ਼ਾਤਿ ਸੁਦੂਰ ਨੇ ਔਰ ਅੱਲਾ ਹਰ ਜ਼ੁਬਾਨ ਨੂੰ ਸਮਝਣ ਵਾਲੇ ਨੇ, ਬਲਕਿ ਜ਼ੁਬਾਨ ਦੇ ਪੈਦਾ ਕਰਨ ਵਾਲੇ ਨੇ, ਤਾਂ ਅਸੀਂ ਮੁਨਾਜਾਤ ਕਰੀਏ ਔਰ ਆਪਣੇ ਗੁਨਾਹਾਂ ਦੀ ਮਾਫੀ ਮੰਗੀਏ, ਤਾਂ ਕਿ ਆਹ ਜਿਹੜਾ ਮਗਫਰਤ ਦਾ ਅਸ਼ਰਾ ਚੱਲ ਰਿਹਾ ਹੈ, ਇਸ ਦੇ ਪੂਰਾ ਹੁੰਦੇ ਹੁੰਦੇ ਅੱਲਾਹ ਤਾਲਾ ਸਾਡੇ ਗੁਨਾਹਾਂ ਨੂੰ ਮਾਫ ਕਰ ਦੇਵੇ ਔਰ ਫਿਰ ਅਗਲਾ ਜਿਹੜਾ ਅਸੀਂ ਰਹਿਮਤਾਂ ਉਹਨੂੰ ਅਸੀਂ ਹੋਰ ਜ਼ਿਆਦਾ ਆਪਣੇ ਅੰਦਰ ਸਮੋ ਸਕੀਏ ਔਰ ਇਸ ਦੇ ਅਨਵਾਰਾਤ ਔਰ ਤਜੱਲੀਆਂ ਨੇ ਉਹਨੂੰ ਆਪਣੇ ਅੰਦਰ ਲੈ ਸਕੀਏ ਔਰ ਸਾਡੇ ਅੰਦਰ ਰਮਜ਼ਾਨ ਗੁਜ਼ਰਦੇ ਗੁਜ਼ਰਦੇ ਇੱਕ ਤਕਵੇ ਦੀ ਕੈਫੀਅਤ ਪੈਦਾ ਹੋ ਜਾਵੇ।
ਬਹੁਤ ਬਹੁਤ ਸ਼ੁਕਰੀਆ ਮੁਫਤੀ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਬਹੁਤ ਹੀ ਅੱਛੇ ਅਲਫਾਜ਼ ਔਰ ਬਹੁਤ ਜੋ ਸਮਝਾਉਣ ਦਾ ਤਰੀਕਾ, ਜੋ ਦੱਸਣ ਦਾ ਤਰੀਕਾ ਬਹੁਤ ਬਿਹਤਰੀਨ ਲੱਗਿਆ ਮੈਨੂੰ। ਮੈਂ ਉਮੀਦ ਕਰਦਾ ਕਿ ਆਡੀਅੰਸ ਨੂੰ ਵੀ ਪਸੰਦ ਆਊਗਾ। ਔਰ ਮੁਫਤੀ ਸਾਹਿਬ, ਆਉਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ। ਮੈਂ ਜੋ ਹੈ ਪਹਿਲਾਂ ਵੀ ਤੁਹਾਨੂੰ ਕਿਹਾ ਹੈ ਕਿ ਸ਼ੁਕਰੀਏ ਦੀ ਵੀ ਜ਼ਰੂਰਤ ਨਹੀਂ ਹੈਗੀ, ਇਹ ਸਾਡਾ ਮਿੱਲੀ ਫਰੀਜ਼ਾ ਹੈ ਕਿ ਅਸੀਂ ਇਸ ਵਕਤ ਲੋਕਾਂ ਤੱਕ ਉਹ ਬਾਤ ਪਹੁੰਚਾਈਏ ਜੋ ਬਾਤ ਲੋਕਾਂ ਦੀ ਜ਼ਰੂਰਤ ਦੀ ਹੈ। ਜੀ, ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ।
ਸ਼ੁਕਰੀਆ ਜੀ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਐਸੀਆਂ ਬੜੀਆਂ ਫਾਇਦੇਮੰਦ ਵੀਡੀਓਜ਼ ਨੂੰ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਔਰ ਇਨਸ਼ਾਅੱਲਾ ਇਹ ਬਰਕਤਾਂ ਵਾਲੇ ਮਹੀਨੇ ਦੇ ਵਿੱਚ ਜੋ ਪਹਿਲੇ ਰਮਜ਼ਾਨ ਤੋਂ ਸਿਲਸਿਲਾ ਸ਼ੁਰੂ ਹੋਇਆ ਸੀਗਾ, ਅਸੀਂ ਕੋਸ਼ਿਸ਼ ਤੁਹਾਡੀ ਜਾਰੀ ਹੈ ਔਰ ਤੁਸੀਂ ਵੀ ਦੁਆ ਕਰੋ ਅੱਲਾ ਵੀ ਸਾਨੂੰ ਕਾਮਯਾਬ ਕਰੇ, ਅਸੀਂ 30 ਰਮਜ਼ਾਨ ਤੱਕ ਇਹਨੂੰ ਚੰਗੇ ਤਰੀਕੇ ਨਾਲ ਚਲਾ ਸਕੀਏ ਔਰ ਪ੍ਰਮੋਟ ਕਰ ਸਕੀਏ। ਤੁਹਾਡੇ ਸਾਥ ਦਾ ਜ਼ਰੂਰਤ ਹੈ ਕਿ ਤੁਸੀਂ ਇਹ ਵੀਡੀਓਜ਼ ਜੋ ਆਉਂਦੀਆਂ ਤੁਹਾਡੇ ਕੋਲ ਸ਼ੇਅਰ ਕਰ ਦਿਆ ਕਰੋ। ਇੱਕ ਸ਼ੇਅਰ ਕਰਨ ਦੇ ਨਾਲ ਇਹ ਜੋ ਗੱਲ ਅੱਗੇ ਤੱਕ ਪਹੁੰਚਣੀ ਹੈ, ਇਹ ਵੀ ਇੱਕ ਸਦਕਾ ਜਾਰੀਆ ਹੈ। ਬਹੁਤ ਬਹੁਤ ਸ਼ੁਕਰੀਆ ਜੀ।